ਦੋ ਤਰੀਕ ਵਾਲੀ ਰੱਦ ਹੋਈ ਸੀਗੀ, ਉਹ ਚਾਰ ਤਰੀਕ ਨੂੰ ਇਲੈਕਸ਼ਨ ਹੋਈ ਸੀ। ਉਸ ਇਲੈਕਸ਼ਨ ਦੇ ਵਿੱਚ ਸਾਡਾ ਪੱਤਰਕਾਰ ਭਾਈਚਾਰਾ ਜਿਹੜਾ ਵਾ ਕਵਰੇਜ ਕਰਨ ਵਾਸਤੇ ਗਿਆ ਸੀ, ਜਿੱਥੇ ਪ੍ਰਸ਼ਾਸਨ ਨੇ ਰੱਜ ਕੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਔਰ ਸਾਡੇ ਪੱਤਰਕਾਰ ਭਾਈਚਾਰੇ ਨੂੰ ਤੇ ਜਿਹੜਾ ਉਹ ਕੈਂਡੀਡੇਟ ਸੀ, ਜਿਹਦੀ ਵਾਈਫ ਕੈਂਡੀਡੇਟ ਸੀ, ਉਹਨੂੰ ਉੱਥੇ ਕੁੱਟਿਆ ਗਿਆ ਔਰ ਪੱਤਰਕਾਰਾਂ ਦੇ ਨਾਲ ਬਹੁਤ ਹੀ ਬਦਸਲੂਕ ਕੀਤਾ, ਉਹਨਾਂ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ। ਇੱਥੋਂ ਤੱਕ ਕਿ ਸਾਡੇ ਤਿੰਨ ਚਾਰ ਪੱਤਰਕਾਰਾਂ ਨੂੰ ਕੁੱਟਿਆ ਗਿਆ, ਨਾਲੇ ਉਹਨਾਂ ਦੇ ਜਿਹੜੇ ਫੋਨ ਤੋੜੇ ਗਏ, ਫੋਨ ਖੋਹੇ ਗਏ। ਅਸੀਂ ਉਹ ਛੇ ਤਰੀਕ ਨੂੰ ਐਸਐਸਪੀ ਸਾਹਿਬ ਨੂੰ ਸਾਰੇ ਪੱਤਰਕਾਰ ਭਾਈਚਾਰੇ ਨੇ ਇਕੱਠਿਆਂ ਹੋ ਕੇ ਦਰਖਾਸਤ ਦਿੱਤੀ ਸੀ ਔਰ ਸਾਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਸੀਗਾ ਕਿ ਡੀਐਸਪੀ ਸਾਹਿਬ ਜਿਹੜੇ ਨੇ ਉਹ ਬਦਲ ਘੱਤੇ ਨੇ ਔਰ ਐਸਐਚਓ ਜਿਹੜੇ ਆ ਉਹਨਾਂ ਤੇ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਤੇ ਸਾਨੂੰ ਕਿਹਾ ਗਿਆ ਕਿ ਵੀ ਉਹਨਾਂ ਦੇ ਜਿਹੜੇ ਸਬੂਤ ਆ ਸਾਰੇ ਇਕੱਠੇ ਕਰਕੇ ਇੱਕ ਯੂਐਸਬੀ ਦੇ ਵਿੱਚ ਪਾ ਕੇ ਸਾਨੂੰ ਦੇ ਦਿਓ ਤੇ ਅਸੀਂ ਰਿਪੋਰਟ ਬਣਾ ਕੇ ਉਹਨਾਂ ਦੇ ਉੱਤੇ ਕਾਰਵਾਈ ਕਰਾਂਗੇ। ਪਰ ਮੈਂ ਇੱਥੇ ਦੱਸਣਾ ਇਹ ਚਾਹੁੰਦਾ ਵਾਂ ਵੀ ਜਾਂ ਕਿਸੇ ਪੱਤਰਕਾਰ ਤੇ ਕਾਰਵਾਈ ਕਰਨੀ ਹੋਵੇ ਜਾਂ ਕਿਸੇ ਹੋਰ ਨਾਰਮਲ ਬੰਦੇ ਦੇ ਉੱਤੇ ਕਾਰਵਾਈ ਕਰਨੀ ਹੋਵੇ ਤੇ ਨਾ ਤੇ ਪੁਲਿਸ ਕੋਈ ਇਨਕੁਆਇਰੀ ਕਰਦੀ ਆ, ਨਾ ਉਹਨਾਂ ਨੂੰ ਪੁੱਛਦੀ ਗਿੱਛਦੀ, ਉਹਨਾਂ ਦਾ ਪੱਖ ਵੀ ਨਹੀਂ ਸੁਣਿਆ ਜਾਂਦਾ, ਸਿੱਧਾ ਪਰਚਾ ਦਰਜ ਕੀਤਾ ਜਾਂਦਾ। ਤੇ ਜਦੋਂ ਇਹਨਾਂ ਦੇ ਮਹਿਕਮੇ ਦੀ ਕੋਈ ਗੱਲ ਆਉਂਦੀ ਆ ਉਦੋਂ ਇਹ ਮਤਲਬ ਇਸੇ ਤਰ੍ਹਾਂ ਇਨਕੁਆਇਰੀ ਕਰਾਂਗੇ ਜੀ ਪੁੱਛਾ, ਜਦ ਕਿ ਸਾਰੇ ਪੰਜਾਬ ਦੇ ਵਿੱਚ ਇਹ ਗੱਲ ਦਾ ਪਤਾ ਵਾ ਵੀ ਉਦੋਂ ਬਹੁਤ ਹੀ ਇਹਨਾਂ ਨੇ ਸਰਕਾਰ ਨੇ ਰਲ ਕੇ ਤੇ ਪ੍ਰਸ਼ਾਸਨ ਨੇ ਰਲ ਕੇ ਧੱਕੇਸ਼ਾਹੀ ਕੀਤੀ ਆ। ਅੱਜ ਉਹਦੇ ਸਬੰਧ ਦੇ ਵਿੱਚ ਇੱਥੇ ਮੀਟਿੰਗ ਰੱਖੀ ਗਈ ਸੀ, ਸਾਡਾ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ ਔਰ ਇਹ ਪ੍ਰਸ਼ਾਸਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ, ਜਾਂ ਤਾਂ ਉਹਨਾਂ ਦੇ ਉੱਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ, ਨਹੀਂ ਤੇ ਪੱਤਰਕਾਰ ਭਾਈਚਾਰਾ ਜਿਹੜਾ ਇੱਕ ਵੱਡਾ ਸੰਘਰਸ਼ ਜਿਹੜਾ ਵਿੱਢਣ ਜਾ ਰਿਹਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨਤਾਰਨ ਸ਼ਹਿਰ ਦੇ ਵਿੱਚ ਦਸ ਸਾਲਾਂ ਬਾਅਦ ਨਗਰ ਨਿਗਮ ਦੀ ਚੋਣ ਹੁੰਦੀ ਏ। ਸਾਰੀਆਂ ਵਾਰਡਾਂ ਦੇ ਵਿੱਚ ਚੋਣ ਹੋ ਜਾਂਦੀ ਏ। ਤਿੰਨ ਵਾਰਡ ਦੀ ਜਿਹੜੀ ਚੋਣ ਹੈ ਉਹ ਰੱਦ ਹੋ ਜਾਂਦੀ ਏ, ਕਿਸੇ ਕਾਰਨ ਕਰਕੇ ਉਹ ਰੱਦ ਹੁੰਦੀ ਏ। ਉਹ ਦੁਬਾਰਾ ਜਿਹੜੀ ਚੋਣ ਹੈ ਉਹ ਚਾਰ ਤਰੀਕ ਨੂੰ ਹੁੰਦੀ ਏ। ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਉਹਨਾਂ ਦੀ ਜਿਹੜੀ ਪਤਨੀ ਹੈ ਉਹ ਵੀ ਤਿੰਨ ਵਾਰਡ ਦੇ ਵਿੱਚ ਜਿਹੜੀ ਚੋਣ ਲੜਦੇ ਨੇ ਤੇ ਜਿਹੜੇ ਆਜ਼ਾਦ ਉਮੀਦਵਾਰ ਹੈ ਉਹ ਵੀ ਚੋਣ ਉੱਥੇ ਲੜਦੇ ਨੇ। ਯਾਦਵਿੰਦਰ ਚਾਹਲ ਦੀ ਵੀ ਪਤਨੀ ਜਿਹੜੀ ਆ ਆਜ਼ਾਦ ਉਮੀਦਵਾਰ ਵਜੋਂ ਜਿਹੜੀ ਚੋਣ ਦੇ ਚੋਣ ਮੈਦਾਨ ਦੇ ਵਿੱਚ ਹੈ। ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਆਪਣਾ ਤੰਤਰ ਜੰਤਰ ਮੰਤਰ ਜੋ ਵੀ ਆ ਉਹ ਸਾਰਾ ਚੋਣ ਜਿੱਤਣ ਵਾਸਤੇ ਝੋਕ ਦਿੱਤਾ। ਇੱਥੋਂ ਤੱਕ ਤੇ ਪ੍ਰਸ਼ਾਸਨ ਨੂੰ ਵੀ ਗੁੰਡਿਆਂ ਵਾਲਾ ਜਿਹੜਾ ਰੋਲ ਉੱਤੇ ਅਦਾ ਕਰਨਾ ਪਿਆ। ਕਿਉਂ ਕਰਨਾ ਪਿਆ? ਕਿਉਂਕਿ ਵਿਧਾਇਕ ਦੇ ਬੋਲ ਪੁਗਾਉਣੇ ਸੀ।
ਉੱਥੇ ਜਦੋਂ ਜਾਲੀ ਵੋਟਾਂ ਜਿਹੜੀਆਂ ਭੁਗਤਾਈਆਂ ਜਾਂਦੀਆਂ ਨੇ, ਜਦੋਂ ਪੱਤਰਕਾਰ ਦਿਖਾਉਂਦੇ ਨੇ ਕਿ ਆਹ ਜਿਹੜੀਆਂ ਜਾਲੀ ਵੋਟਾਂ ਨੇ ਇਹ ਕਿਉਂ ਭੁਗਤਾਈਆਂ ਜਾਂਦੀਆਂ ਨੇ, ਤਾਂ ਸਿਟੀ ਡੀਐਸਪੀ ਕਮਲਮੀਤ ਜੀ ਕਹਿੰਦੇ ਮੈਂ ਕੀ ਕਰਾਂ, ਮੈਂ ਕੀ ਕਰ ਸਕਦਾ ਹਾਂ, ਚੱਲਣ ਦੋ ਜਿੱਦਾਂ ਚੱਲਣ ਡਿਆ ਏ। ਅਸੀਂ ਕੱਲੇ ਕੱਲੇ ਜਿਹੜੇ ਵੀ ਜਾਲੀ ਵੋਟ ਪਾਉਂਦੇ ਸੀ ਉਹਦੀ ਵੀਡੀਓ ਬਣਾਈ। ਜਦੋਂ ਇਹੋ ਜਿਹੀਆਂ ਗੱਲਾਂ ਉੱਥੇ ਹੋਈਆਂ ਤਾਂ ਪੱਤਰਕਾਰ ਪੱਤਰਕਾਰ ਜਿੰਨੇ ਵੀ ਪੱਤਰਕਾਰ ਭਾਈਚਾਰੇ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਕਿਸੇ ਨੂੰ ਯੈਲੋ ਕਾਰਡ ਪੁੱਛਣਾ ਸ਼ੁਰੂ ਕਰ ਦਿੱਤਾ, ਕਿਸੇ ਨੂੰ ਕੁਝ ਪੁੱਛਣਾ ਸ਼ੁਰੂ ਸ਼ੁਰੂ ਕਰ ਦਿੱਤਾ। ਤਦ ਜਦੋਂ ਸਮਾਂ ਥੋੜਾ ਜਿਹਾ ਨਜ਼ਦੀਕ ਆਉਂਦਾ ਜਾਂ ਕਿਉਂਕਿ ਚਾਰ ਕੁ ਵਜੇ ਦੇ ਨਾਲ ਜਿਹੜੀ ਚੋਣ ਸੀ ਉਹ ਸਮਾਪਤ ਹੋਣੀ ਸੀ, ਸਮਾਂ ਨਜ਼ਦੀਕ ਹੋ ਗਿਆ ਤਾਂ ਕੁਝ ਅੱਧਾ ਪੌਣਾ ਘੰਟਾ ਪਹਿਲੋਂ ਇਹਨਾਂ ਨੇ ਉੱਥੇ ਯਾਦਵਿੰਦਰ ਚਾਹਲ ਜਿਹੜਾ ਜਿਨ੍ਹਾਂ ਦੀ ਪਤਨੀ ਉਮੀਦਵਾਰ ਸੀ ਤਾਂ ਉਹਦੇ ਗਲ ਪੈ ਗਏ। ਉੱਥੇ ਪੱਤਰਕਾਰ ਭਾਈਚਾਰੇ ਤੇ ਲਾਠੀ ਚਾਰਜ ਕਰਨਾ ਸ਼ੁਰੂ ਕਰ ਦਿੱਤਾ, ਮੋਬਾਈਲ ਖੋਹਣੇ ਸ਼ੁਰੂ ਕਰ ਦਿੱਤੇ। ਤਾਂ ਜਦੋਂ ਮੇਰੇ ਵੱਲ ਆਏ ਤਾਂ ਐਸਐਚਓ ਗੁਰਚਰਨ ਸਿੰਘ ਨੇ ਕਿਹਾ ਕਿ ਬਾਬੇ ਨੇ ਬੰਦੇ ਮਰਵਾ ਦੇਣੇ ਆ। ਤਾਂ ਡੀਐਸਪੀ ਕਮਲਮੀਤ ਨੇ ਮੇਰੇ ਦਮਾਲੇ ਨੂੰ ਹੱਥ ਪਾਉਂਦੇ ਹੋਏ ਬਾਅਦ ਦੇ ਵਿੱਚ ਕਾਲਰ ਤੋਂ ਫੜ ਕੇ ਬਾਹਰ ਤੱਕ ਛੱਡਣ ਆਏ। ਤਾਂ ਉੱਥੇ ਹੋਰ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸੀ ਜਿਹੜੇ ਮੇਰੇ ਵੱਲ ਭੱਜੇ ਨੇ ਤੇ ਬਾਅਦ ਦੇ ਵਿੱਚ ਹੁਣ ਕਹਿੰਦੇ ਨੇ ਕਿ ਅਸੀਂ ਉੱਥੇ ਮੌਜੂਦ ਨਹੀਂ ਸੀ। ਸੋ ਪੱਤਰਕਾਰ ਭਾਈਚਾਰਾ, ਕਿਉਂਕਿ ਆਪਾਂ ਅਕਸਰ ਹੀ ਸਾਰੇ ਕਹਿੰਦੇ ਆ ਕਿ ਲੋਕਤੰਤਰ ਦਾ ਚੌਥਾ ਥੰਮ ਹੈ ਪੱਤਰਕਾਰ ਭਾਈਚਾਰਾ, ਤੇ ਅੱਜ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸਭ ਤੋਂ ਵੱਧ ਜੇ ਖਤਰਾ ਆਇਆ ਨਾ, ਉਹ ਪੱਤਰਕਾਰ ਭਾਈਚਾਰੇ ਤੇ ਖਤਰਾ ਏ। ਕਿਉਂਕਿ ਅਜੇ ਤੱਕ ਚਾਹੇ ਅਕਾਲੀ ਦਲ, ਚਾਹੇ ਕਾਂਗਰਸ, ਚਾਹੇ ਹੋਰ ਵੀ ਸਰਕਾਰਾਂ ਜਿਹੜੀਆਂ ਸੱਤਾ ਦਾ ਨਿੱਘ ਮਾਣ ਚੁੱਕੀਆਂ ਸੀ, ਪਰ ਪੱਤਰਕਾਰਾਂ ਤੇ ਉਹਨਾਂ ਨੇ ਹੱਥ ਨਹੀਂ ਸੀ ਪਾਇਆ। ਪਰ ਇਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਪੱਤਰਕਾਰਾਂ ਦੇ ਗਲੇ ਨੂੰ ਹੱਥ ਪਾਉਣਾ, ਉਹਨਾਂ ਤੇ ਲਾਠੀ ਚਾਰਜ ਕਰਨਾ ਤੇ ਉਹਨਾਂ ਦੀ ਜਿਹੜੀ ਆਵਾਜ਼ ਦਬਾਉਣੀ, ਕਿਹਾ ਜਾਂਦਾ ਹੈ ਕਿ ਜਿਹੜੀ ਸਾਡੀ ਸਰਕਾਰ ਆ ਉਹ ਕਿਸੇ ਦੇ ਨਾਲ ਧੱਕਾ ਨਹੀਂ ਕਰਦੀ। ਕੀ ਇਹ ਕੀ ਆ? ਜੋ ਪੱਤਰਕਾਰਾਂ ਤੇ ਹੋਇਆ ਉਹ ਧੱਕਾ ਨਹੀਂ ਆ? ਜੋ ਆਜ਼ਾਦ ਉਮੀਦਵਾਰ ਦੀ ਕੁੱਟਮਾਰ ਹੁੰਦੀ ਹੈ, ਉਹਦੀ ਪੱਗ ਉਤਾਰ ਦਿੱਤੀ ਜਾਂਦੀ ਹੈ ਤੇ ਇਲੈਕਸ਼ਨ ਜਿੱਤਣ ਵਾਸਤੇ ਕਿਹੜੀ ਆਮ ਜੀ ਇੱਕ ਇਲੈਕਸ਼ਨ ਹੀ, ਇੱਕ ਐਮਸੀ ਦੀ, ਇੱਕ ਐਮਐਲਏ ਨੂੰ ਆਮ ਜੀ ਇਲੈਕਸ਼ਨ ਜਿੱਤਣ ਵਾਸਤੇ ਪੂਰਾ ਜਿਹੜਾ ਜਾਮ ਧਾਮ ਉਹ ਲਾ ਦਿੱਤਾ। ਇੱਥੋਂ ਤੱਕ ਕਿ ਪਤਾ ਨਹੀਂ ਖਰੀਦੇ ਹੋਏ ਜਿਹੜੇ ਗੁੰਡੇ ਸੀ ਉੱਥੇ ਇੰਨੇ ਸੱਦ ਲਏ, ਘੱਟੋ ਘੱਟ ਹਜ਼ਾਰ ਦੋ ਹਜ਼ਾਰ ਦੇ ਕਰੀਬ ਉੱਥੇ ਜਿਹੜੇ ਲੋਕ ਸੀ ਉਹ ਮੌਜੂਦ ਸੀ। ਤੇ ਇੱਥੋਂ ਤੱਕ ਕਿ ਪ੍ਰਸ਼ਾਸਨ ਵੀ ਉਹਨਾਂ ਦੇ ਅਗਾੜੀ ਅੱਗੇ ਗੋਡੇ ਟੇਕ ਚੁੱਕਾ ਸੀ। ਕੀ ਗੱਲ, ਜਦੋਂ ਡੀਐਸਪੀ ਨੂੰ ਪਤਾ ਲੱਗਦਾ ਕਿ ਬਾਹਰ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਬੰਦੇ ਆ ਚੁੱਕੇ ਨੇ, ਇੱਥੇ ਮਾਹੌਲ ਵਿਗੜ ਸਕਦਾ ਹੈ, ਕਿ ਉਹ ਐਸਐਸਪੀ ਸਾਹਿਬ ਨੂੰ ਇਤਲਾਹ ਨਹੀਂ ਕਰ ਸਕਦੇ ਸੀ? ਹੋਰ ਫੋਰਸ ਨਹੀਂ ਬੁਲਾ ਸਕਦੇ ਸੀ? ਪਰ ਇਹ ਸਾਰੀ ਮਿਲੀ ਭੁਗਤ ਹੋਣ ਦੇ ਕਾਰਨ ਉੱਥੇ ਸਾਰਾ ਕੁਝ ਵਾਪਰਿਆ। ਇਹ ਪੁਲਿਸ ਨੂੰ ਵੀ ਪਤਾ ਸੀ, ਇਹ ਜਿਹੜੇ ਬਾਹਰ ਖਲੋਤੇ ਗੁੰਡਿਆਂ ਨੂੰ ਵੀ ਪਤਾ ਸੀ, ਤੇ ਇੱਥੋਂ ਤੱਕ ਜਿਹੜਾ ਵਿਧਾਇਕ ਆ ਉਹਨੇ ਤੇ ਸਾਰੀ ਗੇਮ ਰਚੀ ਹੋਈ ਸੀ, ਉਹਨੂੰ ਵੀ ਇਹ ਸਾਰਾ ਪਤਾ ਸੀ। ਇਸ ਕਰਕੇ ਅਸੀਂ ਸਾਰੇ ਪੱਤਰਕਾਰ ਭਾਈਚਾਰੇ ਨੇ ਰਲ ਕੇ ਪੰਜ ਤਰੀਕ ਜਾਂ ਛੇ ਤਰੀਕ ਦੇ ਕਰੀਬ ਅਸੀਂ ਇੱਕ ਦਰਖਾਸਤ ਐਸਐਸਪੀ ਸਾਹਿਬ ਨੂੰ ਪੇਸ਼ ਹੋ ਕੇ ਦਿੱਤੀ ਜਦੋਂ, ਤੇ ਉਹਨਾਂ ਨੇ ਕਿਹਾ ਕਿ ਇਹ ਤੇ ਜਲਦੀ ਹੀ ਅਮਲ ਕੀਤਾ ਜਾਵੇਗਾ, ਪਰ ਦਸ ਬਾਰਾਂ ਦਿਨ ਬੀਤਣ ਦੇ ਬਾਵਜੂਦ ਵੀ ਸਾਡੀ ਦਰਖਾਸਤ ਤੇ ਕੋਈ ਵੀ ਅਮਲ ਨਹੀਂ ਕੀਤਾ ਗਿਆ। ਅਸੀਂ ਇੱਕ ਚੇਤਾਵਨੀ ਦਿੰਦੇ ਹਾਂ ਪੱਤਰਕਾਰ ਭਾਈਚਾਰੇ ਵੱਲੋਂ, ਸਾਡੇ ਨਾਲ ਸਮੂਹ ਜਿਹੜੀਆਂ ਜਥੇਬੰਦੀਆਂ ਨੇ, ਚਾਹੇ ਸਮਾਜਿਕ, ਚਾਹੇ ਗੈਰ ਸਮਾਜਿਕ, ਚਾਹੇ ਧਾਰਮਿਕ, ਚਾਹੇ ਗੈਰ ਧਾਰਮਿਕ, ਸਾਰੀਆਂ ਜਥੇਬੰਦੀਆਂ ਸਾਡੇ ਟੱਚ ਵਿੱਚ ਹੈ। ਜੇ ਸਾਨੂੰ ਇਨਸਾਫ ਨਾ ਮਿਲਿਆ, ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਜਿਹੜਾ ਸੰਘਰਸ਼ ਅਸੀਂ ਵਿੱਢਾਂਗੇ, ਤਾਂ ਫਿਰ ਪਤਾ ਲੱਗ ਜੂਗਾ ਕਿ ਪੱਤਰਕਾਰਾਂ ਦੀ ਤਾਕਤ ਕੀ ਹੈ। ਪ੍ਰਸ਼ਾਸਨ ਨੂੰ ਵੀ ਲੱਗ ਜੂ ਪਤਾ ਤੇ ਮੌਜੂਦਾ ਸਰਕਾਰ ਨੂੰ ਵੀ ਪਤਾ ਲੱਗ ਜੂਗਾ ਕਿ ਪੱਤਰਕਾਰ ਭਾਈਚਾਰੇ ਦੇ ਨਾਲ ਪੰਗਾ ਕਿੱਦਾਂ ਲੈਣਾ ਹੈ। ਸੋ ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰੀ ਸਿੰਘ ਜੀ, ਕੀ ਕਹਿਣਾ ਚਾਹੋਗੇ?
ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਵਾਅਦਾ ਕੀਤਾ ਸੀ ਇੱਕ ਬਦਲਾਅ ਦਾ। ਇਹ ਬਦਲਾਅ ਇੱਕ ਐਸਾ ਆਇਆ ਹੈ ਕਿ ਪੱਤਰਕਾਰ ਯੂਨੀਅਨ ਜਿਹੜਾ ਚੌਥਾ ਸਮਾਜ ਦਾ ਥੰਮ੍ਹ ਆ, ਉਹਨੂੰ ਹੀ ਡੇਗਣਾ ਸ਼ੁਰੂ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਨੇ। ਅਕਸਰ ਕਹਿੰਦੇ ਸੀ ਕਿ ਅਸੀਂ ਦੂਜੀਆਂ ਸਰਕਾਰਾਂ ਵਾਂਗ ਧੱਕੇ ਨਹੀਂ ਕਰਾਂਗੇ, ਪਰ ਇਹ ਜਿਹੜਾ ਚੌਥਾ ਥੰਮ੍ਹ ਆ, ਜਿਹੜਾ ਸੱਚਾਈ ਲੋਕਾਂ ਦੇ ਸਾਹਮਣੇ ਲਿਆਉਂਦਾ ਹੈ ਮੀਡੀਆ, ਉਹਨਾਂ ਨੂੰ ਹੀ ਡੇਗਣਾ ਸ਼ੁਰੂ ਕਰ ਦਿੱਤਾ। ਜਿਸ ਤਰ੍ਹਾਂ ਪਿ- ਪਿਛਲੇ ਦਿਨੀ ਤਿੰਨ ਨੰਬਰ ਵਾਰਡ ਵਿੱਚ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਪਤਨੀ ਜਿਹੜੀ ਐਮਸੀ ਖਲੋਤੀ ਸੀ, ਉਹ ਚੋਣ ਜਿੱਤਣ ਵਾਸਤੇ ਇਹਨਾਂ ਨੇ ਹਰ ਹੀਲਾ ਕੀਤਾ। ਪੱਤਰਕਾਰ ਭਾਈਚਾਰੇ ਨੂੰ ਖਰੀਦਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਪੱਤਰਕਾਰ ਭਾਈਚਾਰਾ ਨਹੀਂ ਵਿਕਿਆ ਤਾਂ ਪੁਲਿਸ ਦੀ ਗੁੰਡਾਗਰਦੀ ਦੇ ਨਾਲ ਪੱਤਰਕਾਰ ਭਾਈਚਾਰੇ ਦੇ ਲਾਠੀ ਚਾਰਜ ਕੀਤਾ ਗਿਆ, ਗੁੰਡਾਗਰਦੀ ਕੀਤੀ ਗਈ। ਆਮ ਆਦਮੀ ਦੇ ਪਾਰਟੀ ਦੇ ਵਰਕਰ ਉੱਥੇ ਗੁੰਡਾਗਰਦੀ ਕਰਦੇ ਗਏ, ਉਮੀਦਵਾਰਾਂ ਦੇ ਗਲ ਪਏ, ਉੱਥੇ ਪੱਤਰਕਾਰਾਂ ਦੇ ਵੀ ਗਲ ਪਏ, ਮੋਬਾਈਲ ਤੋੜੇ ਗਏ। ਤਾਂ ਉਸ ਲਈ ਉਸ ਦੇ ਸਾਰੇ ਸਬੰਧ ਵਿੱਚ ਅਸੀਂ ਦਰਖਾਸਤ ਐਸਐਸਪੀ ਸਾਹਿਬ ਨੂੰ ਦਿੱਤੀ ਸੀ। ਸਮੂਹ ਪੱਤਰਕਾਰ ਭਾਈਚਾਰੇ ਨੇ ਸਾਰੀਆਂ ਯੂਨੀਅਨਾਂ ਰਲ ਕੇ, ਸਾਰੀ ਯੂਨੀਅਨ ਛੱਡ ਕੇ ਸਮੂਹ ਪੱਤਰਕਾਰ ਭਾਈਚਾਰਾ ਇੱਕ ਹੋਇਆ, ਤਾਂ ਐਸਐਸਪੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਜਲਦੀ ਹੀ ਕੋਈ ਕਾਰਵਾਈ ਕਰਾਂਗੇ, ਪਰ ਅੱਜ ਪੰਦਰਾਂ ਦਿਨ ਬੀਤ ਜਾਣ ਦੇ ਬਾਵਜੂਦ ਵੀ ਸਾਨੂੰ ਇਹ ਪੂਰਾ ਭਰੋਸਾ ਹੋ ਗਿਆ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕਰਨੀ। ਸਾਨੂੰ ਵੱਡਾ ਸੰਘਰਸ਼ ਵਿੱਢਣਾ ਪਊਗਾ। ਮੈਂ ਹੱਥ ਜੋੜ ਕੇ ਅਪੀਲ ਕਰਦਾ ਕਿਸਾਨ ਯੂਨੀਅਨ ਦੇ ਆਗੂਆਂ ਨੂੰ, ਜਿੰਨੇ ਵੀ ਸੰਸਥਾਵਾਂ ਨੇ, ਕਿ ਪੱਤਰਕਾਰ ਭਾਈਚਾਰੇ ਦਾ ਸਾਥ ਦਿਓ, ਕਿਉਂਕਿ ਜੇ ਚੌਥਾ ਥੰਮ ਡਿੱਗ ਪਿਆ ਤਾਂ ਇਹਨਾਂ ਦੀ ਗੁੰਡਾਗਰਦੀ ਹੋਰ ਵੱਧ ਜੂਗੀ। ਜੇਕਰ ਸਾਨੂੰ ਇਨਸਾਫ ਨਾ ਮਿਲਿਆ ਤੇ ਸੜਕਾਂ ਤੇ ਸੰਘਰਸ਼ ਵੱਡਾ ਵਿੱਢਾਂਗੇ, ਤਾਂ ਸਮੂਹ ਜਥੇਬੰਦੀਆਂ ਨੂੰ ਲੈ ਕੇ ਪੂਰੇ ਪੰਜਾਬ ਵਿੱਚ ਹੀ ਰੋਸ ਪ੍ਰਦਰਸ਼ਨ ਕਰਾਂਗੇ, ਤਾਂ ਇਹਨਾਂ ਦੇ ਪੁਤਲੇ ਵੀ ਫੂਕੇ ਜਾਣਗੇ।